ਇਹ ਉਹੀ ਭਮੱਕੜ ਲੱਗਦੇ ਨੇ ਜਿਹੜੇ ਪਿੰਡਾਂ ਵਿੱਚ ਜਾ ਜਾ ਕੇ ਕਹਿ ਰਹੇ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ। ਸਮਾਨ ਆ ਜਿਹੜਾ ਨਾਲ ਕੋਕ ਤੇ ਭੁਜੀਆ ਵੀ ਜਾ ਰਿਹਾ, ਕਿਉਂਕਿ ਯੁੱਧ ਲੜਨਾ ਯੁੱਧ ਲੜਨਾ ਸੌਖਾ ਨਹੀਂ ਹੈ। ਯੁੱਧ ਇਸ ਤਰੀਕੇ ਨਾਲ ਲੜਿਆ ਜਾਊਗਾ ਨਸ਼ਿਆਂ ਦੇ ਵਿਰੁੱਧ ਆ ਜਿਹੜਾ, ਕਿਉਂਕਿ ਹੱਥ ਜੋੜ ਕੇ ਖੜੇ ਨੇ ਤੇ ਉੱਪਰ ਲਿਖਿਆ ਯੁੱਧ ਨਸ਼ਿਆਂ ਵਿਰੁੱਧ, ਪਰ ਖੜੇ ਕਿਹਨਾਂ ਦੇ ਸਾਹਮਣੇ ਨੇ ਉਹ ਵੀ ਦੇਖ ਲਓ। ਉਹ ਖੜੇ ਨੇ ਠੇਕਾ ਸ਼ਰਾਬ ਦੇਸੀ ਅਤੇ ਅੰਗਰੇਜ਼ੀ। ਤਾਂ ਸਾਡੇ ਦੇਖਦਿਆਂ ਦੇਖਦਿਆਂ ਇਹ ਪੰਜਵੀਂ ਬੱਸ ਹੈ ਜਿਹੜੀ ਇਸ ਠੇਕੇ ਦੇ ਅੱਗੇ ਰੁਕੀ ਹੈ ਤੇ ਸ਼ਰਾਬ ਦੀਆਂ ਬੋਤਲਾਂ ਲੈ ਕੇ ਇੱਥੋਂ ਰਵਾਨਾ ਹੋ ਗਈ ਹੈ। ਤਿੰਨ ਬੱਸਾਂ ਹੋਰ ਠੇਕੇ ਦੇ ਅੱਗੇ ਆ ਕੇ ਖੜੀਆਂ ਖੜ ਗਈਆਂ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਲੜਿਆ ਜਾ ਰਿਹਾ। ਪੰਜ ਵੱਜ ਚੁੱਕੇ ਨੇ, ਪੰਜ ਵਜੇ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ ਇਸ ਤਰੀਕੇ ਨਾਲ ਲੜੇਗੀ ਆਮ ਆਦਮੀ ਪਾਰਟੀ। ਹੈਲੋ, LOK AWAZ TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਰੈਲੀ ਕੀਤੀ ਜਾਂਦੀ ਹੈ ਜਿਸ ਦਾ ਨਾਮ ਹੁੰਦਾ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮੋਗਾ ਦੇ ਕਿਲੀ ਚਹਿਲ ਪਿੰਡ ਦੇ ਵਿੱਚ ਹੁੰਦੀ ਹੈ। ਤਾਂ ਯੁੱਧ ਨਸ਼ਾ ਵਿਰੁੱਧ ਦੀ ਇੱਕ ਤਸਵੀਰ ਦਿਖਾ ਦਿੰਦੇ ਹਾਂ ਕਿ ਜਿਹੜੀਆਂ ਬੱਸਾਂ ਨੇ ਜੋ ਕਿ ਆਮ ਆਦਮੀ ਪਾਰਟੀ ਦੀ ਰੈਲੀ ਤੋਂ ਆਈਆਂ ਨੇ, ਹੁਣ ਉਹ ਖੜੀਆਂ ਕਿੱਥੇ ਨੇ। ਇੱਕ ਪਾਸੇ ਤਸਵੀਰ ਦਿਖਾ ਦਿੰਦੇ ਹਾਂ ਕਿ ਕਿੱਥੇ ਖੜੀਆਂ ਨੇ, ਖੁਦ ਦੇਖ ਲਓ। ਠੇਕਾ ਸ਼ਰਾਬ ਦੇਸੀ ਅੰਗਰੇਜ਼ੀ ਠੰਡੀ ਬੀਅਰ। ਤਾਂ ਠੇਕੇ ਦੇ ਅੱਗੇ ਜਿਹੜੀਆਂ ਹੁਣ ਇਹ ਬੱਸਾਂ ਖੜਨੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਘਰਾਂ ਵੱਲ ਵਾਪਸੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਘਰਾਂ ਵੱਲ ਵਾਪਸੀ ਕਿਸ ਤਰੀਕੇ ਨਾਲ ਹੈ, ਯੁੱਧ ਲੜਿਆ ਜਾ ਰਿਹਾ ਨਸ਼ਿਆਂ ਦੇ ਵਿਰੁੱਧ ਕਿਸ ਤਰੀਕੇ ਨਾਲ, ਦਾਰੂ ਦੀਆਂ ਪੇਟੀਆਂ ਲੈ ਕੇ। ਤਾਂ ਇਹ ਤਸਵੀਰ ਹੈ ਜੋ ਸਰਕਾਰ ਲਗਾਤਾਰ ਗੱਲ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਹੈ। ਹੁਣ ਬੱਸਾਂ ਜਿਹੜੀਆਂ ਠੇਕਿਆਂ ਦੇ ਮੂਹਰੇ ਖੜਨੀਆਂ ਸ਼ੁਰੂ ਹੋ ਗਈਆਂ ਨੇ। ਇਹ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਚਲਾਇਆ ਹੋਇਆ। ਪੇਟੀਆਂ ਜਿਹੜੀਆਂ ਦਾਰੂ ਦੀਆਂ ਨੇ ਉਹ ਇਹਨਾਂ ਬੱਸਾਂ ਦੇ ਵਿੱਚ ਜਾ ਰਹੀਆਂ ਨੇ। ਲਗਾਤਾਰ ਤਸਵੀਰ ਦਿਖਾ ਦਿੰਦੇ ਆ ਕਿ ਜਿਹੜੀਆਂ ਤਾਂ ਰੈਲੀ ਤੋਂ ਬੱਸਾਂ ਜਿਹੜੀਆਂ ਆਈਆਂ ਨੇ ਹੁਣ ਠੇਕਿਆਂ ਦੇ ਬਾਹਰ ਖੜੀਆਂ ਨੇ, ਠੇਕੇ ਤੋਂ ਦਾਰੂ ਲੈ ਕੇ ਜਾ ਰਹੇ ਆ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਰੈਲੀ ਕੀਤੀ ਹੈ। ਦੋ ਪੁਆਇੰਟ ਜ਼ੀਰੋ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ। ਤਾਂ ਹੁਣ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ ਉਹ ਇੱਥੋਂ ਸ਼ਰਾਬ ਲੈ ਰਹੇ ਨੇ, ਰੈਲੀ ਦੇ ਵਿੱਚ ਇੱਕ ਤਰੀਕੇ ਨਾਲ ਸ਼ਰਾਬ ਦੇ ਲਾਲਚ ਵਿੱਚ ਆਏ ਲੱਗਦੇ ਨੇ ਜਾਂ ਉਹ ਯੁੱਧ ਆ ਜਿਹੜਾ ਇਸ ਤਰੀਕੇ ਨਾਲ ਲੜਨਾ ਚਾਹੁੰਦੇ ਆ। ਤੁਹਾਨੂੰ ਤਸਵੀਰਾਂ ਖੁਦ ਦਿਖਾਈਆਂ ਕਿ ਜਿਹੜੇ ਵਿਅਕਤੀ ਨੇ ਉਹ ਲਗਾਤਾਰ ਹੁਣ ਸਮਾਨ ਆ ਜਿਹੜਾ ਨਾਲ ਕੋਕ ਤੇ ਭੁਜੀਆ ਵੀ ਜਾ ਰਿਹਾ, ਕਿਉਂਕਿ ਯੁੱਧ ਲੜਨਾ ਯੁੱਧ ਲੜਨਾ ਸੌਖਾ ਨਹੀਂ ਹੈ। ਯੁੱਧ ਇਸ ਤਰੀਕੇ ਨਾਲ ਲੜਿਆ ਜਾਊਗਾ ਨਸ਼ਿਆਂ ਦੇ ਵਿਰੁੱਧ ਆ ਜਿਹੜਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਬੱਸ ਦੇ ਵਿੱਚ ਪਹਿਲਾਂ ਇੱਕ ਵਿਅਕਤੀ ਦਾਰੂ ਦੀ ਪੇਟੀ ਲੈ ਕੇ ਗਿਆ ਤੇ ਹੋਰ ਵੀ ਬੱਸਾਂ ਜਿਹੜੀਆਂ ਲਗਾਤਾਰ ਇਸ ਠੇਕੇ ਦੇ ਅੱਗੇ ਰੁਕ ਰਹੀਆਂ ਨੇ ਤੇ ਇਸ ਤੋਂ ਬਾਅਦ ਉਹ ਆਪਣੇ ਘਰਾਂ ਵੱਲ ਜਾ ਰਹੇ ਨੇ। ਤਾਂ ਅਸੀਂ ਇਸ ਵਕਤ ਖੜੇ ਹਾਂ ਬਾਘਾ ਪੁਰਾਣਾ ਦੇ ਕੋਲ, ਬਾਘਾ ਪੁਰਾਣਾ ਜਿੱਥੇ ਕਿ ਗਿੱਲ ਢਾਬਾ ਹੈ, ਉਸ ਦੇ ਬਿਲਕੁਲ ਨਾਲ ਸ਼ਰਾਬ ਦਾ ਠੇਕਾ ਆ ਤੇ ਉੱਥੇ ਕੋਲੇ ਨੇ ਜਿਹੜੀਆਂ ਉਹ ਬੱਸਾਂ ਖੜੀਆਂ ਨੇ। ਬੱਸਾਂ ਕਿਹੜੀਆਂ ਨੇ? ਜਿਨ੍ਹਾਂ ਦੇ ਮਗਰ ਬੋਰਡ ਲੱਗੇ ਆ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਹੱਥ ਜੋੜ ਕੇ ਖੜੇ ਨੇ ਤੇ ਉੱਪਰ ਲਿਖਿਆ ਯੁੱਧ ਨਸ਼ਿਆਂ ਵਿਰੁੱਧ, ਪਰ ਖੜੇ ਕਿਹਨਾਂ ਦੇ ਸਾਹਮਣੇ ਨੇ ਉਹ ਵੀ ਦੇਖ ਲਓ। ਉਹ ਖੜੇ ਨੇ ਠੇਕਾ ਸ਼ਰਾਬ ਦੇਸੀ ਅਤੇ ਅੰਗਰੇਜ਼ੀ। ਤਾਂ ਲਗਾਤਾਰ ਰੈਲੀ ਦੇ ਵਿੱਚੋਂ ਬੱਸਾਂ ਜਿਹੜੀਆਂ ਉਹ ਵਾਪਸ ਆ ਰਹੀਆਂ ਨੇ, ਸਰਕਾਰੀ ਬੱਸਾਂ ਨੇ, ਕੁਝ ਪ੍ਰਾਈਵੇਟ ਬੱਸਾਂ ਵੀ ਨੇ। ਤਾਂ ਜਿੰਨੀਆਂ ਵੀ ਬੱਸਾਂ ਰੈਲੀ ਤੋਂ ਆਈਆਂ ਨੇ, ਹੁਣ ਉਹ ਸਾਰੀਆਂ ਦੀਆਂ ਸਾਰੀਆਂ ਠੇਕਿਆਂ ਦੇ ਬਾਹਰ ਤੁਹਾਨੂੰ ਖੜੀਆਂ ਨਜ਼ਰ ਆਉਣਗੀਆਂ, ਕਿਉਂਕਿ ਹੁਣ ਜਿਹੜਾ ਯੁੱਧ ਹੈ ਉਹ ਲੜਿਆ ਜਾਊਗਾ। ਯੁੱਧ ਹੈ ਜਿਹੜਾ ਲਗਭਗ ਪੰਜ ਵੱਜ ਚੁੱਕੇ ਨੇ, ਪੰਜ ਵਜੇ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ ਇਸ ਤਰੀਕੇ ਨਾਲ ਲੜੇਗੀ ਆਮ ਆਦਮੀ ਪਾਰਟੀ, ਜੋ ਕਿ ਉਹਨਾਂ ਦੇ ਵਰਕਰ ਨੇ ਉਹ ਇਸ ਤਰੀਕੇ ਨਾਲ ਲੜਨਗੇ ਯੁੱਧ, ਸ਼ਰਾਬ ਦੀਆਂ ਬੋਤਲਾਂ ਲੈ ਕੇ ਇਸ ਤੋਂ ਬਾਅਦ ਉਹ ਯੁੱਧ ਲੜਨਗੇ। ਤਾਂ ਇਹ ਬਾਘਾ ਪੁਰਾਣਾ ਦੀ ਤਸਵੀਰ ਹੈ, ਜਿੱਥੇ ਵਰਕਰ ਨੇ ਜਿਹੜੇ, ਜਿਹੜੀਆਂ ਬੱਸਾਂ ਨੇ, ਜਿਹੜੇ ਉਹਨਾਂ ਦੇ ਆਗੂ ਨੇ ਉਹ ਪੇਮੈਂਟ ਕਰ ਰਹੇ ਨੇ, ਦਾਰੂ ਦੀਆਂ ਪੇਟੀਆਂ ਚੱਕ ਚੱਕ ਕੇ ਬੱਸਾਂ ਵਿੱਚ ਰੱਖ ਰਹੇ ਨੇ ਤੇ ਉਹਨਾਂ ਨੂੰ ਇੰਜੋਏ ਕਰਾ ਰਹੇ ਨੇ, ਕਿਉਂਕਿ ਯੁੱਧ ਲੜਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜਨ ਵਾਲੇ ਜਿਹੜੇ ਯੋਧੇ ਨੇ ਉਹ ਚੜ੍ਹ ਰਹੇ ਨੇ, ਲੈ ਕੇ ਕੀ ਜਾ ਰਹੇ ਨੇ ਆਪਣਾ ਹੱਥਾਂ ਦੇ ਵਿੱਚ ਦੇਖ ਸਕਦੇ ਹੋ ਕਿ ਸ਼ਰਾਬ ਦੀਆਂ ਬੋਤਲਾਂ ਫੜੀਆਂ ਹੋਈਆਂ ਨੇ। ਹੁਣ ਜਾ ਕੇ ਯੁੱਧ ਹੈ ਜਿਹੜਾ ਉਹ ਪੰਜ ਵਜੇ ਤੋਂ ਬਾਅਦ ਲੜਿਆ ਜਾਵੇਗਾ। ਤਾਂ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਯੁੱਧ ਲੜ ਰਹੀ ਹੈ। ਠੇਕਿਆਂ ਦੇ ਬਾਹਰ ਜਿੰਨੀਆਂ ਬੱਸਾਂ ਲੰਘ ਰਹੀਆਂ ਨੇ ਇੱਥੇ ਰੁਕ ਰੁਕ ਕੇ ਆਪਣਾ ਜਿਹੜਾ ਪੈਸਾ ਹੈ ਉਹ ਪੰਜਾਬ ਦੇ ਰੈਵਨਿਊ 'ਚ ਪਾ ਕੇ ਜਾ ਰਹੇ ਨੇ, ਕਿਉਂਕਿ ਸ਼ਰਾਬ ਹੈ ਜਿਹੜੀ ਉਹਨਾਂ ਦੇ ਹਿਸਾਬ ਨਾਲ ਸਿਹਤ ਲਈ ਹਾਨੀਕਾਰਕ ਨਹੀਂ, ਸਿਹਤ ਲਈ ਜ਼ਰੂਰੀ ਹੈ। ਕਿਉਂਕਿ ਆਮ ਤੌਰ ਤੇ ਵੋਟਾਂ ਵੇਲੇ ਆਪਾਂ ਸੁਣਦੇ ਹਾਂ ਕਿ ਭਾਈ ਸ਼ਰਾਬ ਵੰਡੀ ਜਾਂਦੀ ਹੈ, ਤਾਂ ਹੁਣ ਰੈਲੀਆਂ ਦੇ ਵਿੱਚ ਆਉਣ ਦੇ ਲਈ ਵੀ ਸ਼ਰਾਬ ਦਾ ਜਿਹੜਾ ਲਾਲਚ ਹੈ ਉਹ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਇਸ ਤਰੀਕੇ ਨਾਲ ਜਿਹੜਾ ਅੱਜ ਇਕੱਠ ਹੋਇਆ ਉਹ ਉੱਥੋਂ ਇਹ ਵੀ ਲੱਗਦਾ ਕਿ ਉਹ ਇਕੱਠ ਹੈ ਜਿਹੜਾ ਉਹ ਸ਼ਰਾਬ ਦੇ ਲਾਲਚ ਵਿੱਚ ਕੀਤਾ ਜਾ ਰਿਹਾ, ਤੇ ਨਾਲ ਦੀ ਨਾਲ ਜਿਹੜੀ ਰੈਲੀ ਦਾ ਨਾਮ ਰੱਖਿਆ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ, ਉਹ ਨਾਮ ਵੀ ਹੈ ਜਿਹੜਾ ਉਹ ਕੀ ਸੋਚ ਕੇ ਰੱਖਿਆ ਇਹ ਉਹ ਖੁਦ ਦੱਸ ਸਕਦੇ ਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਲਈ ਜਿਹੜੀਆਂ ਬੱਸਾਂ ਨੇ ਹੁਣ ਠੇਕਿਆਂ ਦੇ ਬਾਹਰ ਖੜੀਆਂ ਯੁੱਧ ਲੜ ਰਹੀਆਂ ਨੇ। ਤਾਂ ਸਾਡੇ ਦੇਖਦਿਆਂ ਦੇਖਦਿਆਂ ਇਹ ਪੰਜਵੀਂ ਬੱਸ ਹੈ ਜਿਹੜੀ ਇਸ ਠੇਕੇ ਦੇ ਅੱਗੇ ਰੁਕੀ ਹੈ ਤੇ ਸ਼ਰਾਬ ਦੀਆਂ ਬੋਤਲਾਂ ਲੈ ਕੇ ਇੱਥੋਂ ਰਵਾਨਾ ਹੋ ਗਈ ਹੈ। ਇਸ ਤਰੀਕੇ ਨਾਲ ਲਗਾਤਾਰ ਯੁੱਧ ਵਾਰ-ਵਾਰ ਲੜਿਆ ਜਾ ਰਿਹਾ। ਪੰਜਵੀਂ ਬੱਸ ਹੈ ਜਿਹੜੀ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਲੜਦੀ ਇੱਥੇ ਦਿਖਾਈ ਦਿੱਤੀ ਹੈ। ਪਹਿਲਾਂ ਤਾਂ ਸਰਕਾਰੀ ਬੱਸਾਂ ਦਾ ਦੁਰਉਪਯੋਗ ਹੋਣਾ ਹੀ, ਸ਼ਰਾਬ ਪਤਾ ਨਹੀਂ ਕੌਣ ਪਿਆ ਰਿਹਾ ਹੋਵੇਗਾ, ਪਰ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਹੈ ਉਹ ਬੜਾ ਬਾਕਮਾਲ ਦੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ। ਰੈਲੀ ਦੇ ਵਿੱਚ ਇਕੱਠ ਕੀਤਾ ਗਿਆ ਤੇ ਕਿਹਾ ਗਿਆ ਕਿ ਲੋਕ ਆਪ ਮੁਹਾਰੇ ਆਏ ਨੇ ਤੇ ਲੋਕ ਨਸ਼ਿਆਂ ਦੇ ਵਿਰੁੱਧ ਯੁੱਧ ਲੜਨ ਆਏ ਨੇ, ਪਰ ਹੁਣ ਜਾਂਦੇ ਹੋਏ ਲੋਕ ਨੇ ਜਿਹੜੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਉਹ ਯੁੱਧ ਕਿਸ ਪ੍ਰਕਾਰ ਲੜਨ ਆਏ ਨੇ, ਕਿਸ ਤਰੀਕੇ ਨਾਲ ਉਹ ਲੜਿਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਦੋ ਪੁਆਇੰਟ ਜ਼ੀਰੋ। ਤਾਂ ਤਸਵੀਰਾਂ ਵਿੱਚ ਫਿਰ ਦੇਖ ਸਕਦੇ ਹੋ ਕਿ ਤਿੰਨ ਬੱਸਾਂ ਹੋਰ ਠੇਕੇ ਦੇ ਅੱਗੇ ਆ ਕੇ ਖੜੀਆਂ ਖੜ ਗਈਆਂ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਰਹਿਨਮਾਈ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਲੜਿਆ ਜਾ ਰਿਹਾ। ਠੇਕਿਆਂ ਦੇ ਅੱਗੇ ਬੱਸਾਂ ਲਾ ਕੇ ਹੁਣ ਘਰਾਂ ਨੂੰ ਲੋਕ ਜਾ ਰਹੇ ਆ ਤੇ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਨੇ, ਸ਼ਰਾਬ ਦੀਆਂ ਜਿਹੜੀਆਂ ਬੋਤਲਾਂ ਨੇ ਤੇ ਨਾਲ ਭੁਜੀਆ ਜਿਹੜਾ ਉਹ ਇੱਥੋਂ ਲੈ ਕੇ ਜਾ ਰਹੇ ਆ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਲੜਨਾ ਆ। ਤੇ ਇਹ ਦੋ ਪੁਆਇੰਟ ਜ਼ੀਰੋ ਯੁੱਧ ਨਸ਼ਿਆਂ ਵਿਰੁੱਧ ਦੀ ਤਸਵੀਰ ਆ ਕਿ ਇਸ ਤਰੀਕੇ ਨਾਲ ਲੜਿਆ ਜਾ ਰਿਹਾ। ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤਿੰਨ ਪੁਆਇੰਟ ਜ਼ੀਰੋ ਹੋਊਗਾ, ਉਹ ਪਤਾ ਨਹੀਂ ਕਿਸ ਪ੍ਰਕਾਰ ਦਾ ਹੋਵੇਗਾ। ਤਾਂ ਕਿਲੀ ਚਹਿਲ ਮੋਗਾ ਦੀ ਅੱਜ ਰੈਲੀ ਤੋਂ ਬਾਅਦ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਭਮੱਕੜ ਨੇ ਜਿਹੜੇ ਉਹ ਠੇਕਿਆਂ ਦੇ ਅੱਗੇ ਖੜੇ ਨੇ ਤੇ ਯੁੱਧ ਨਸ਼ਿਆਂ ਵਿਰੁੱਧ ਦਾ ਪਿੰਡਾਂ ਵਿੱਚ ਰੌਲਾ ਪਾਉਂਦੇ ਦਿਖਾਈ ਦੇ ਰਹੇ ਸੀਗੇ। ਉਹੀ ਭਮੱਕੜ ਲੱਗਦੇ ਨੇ ਜਿਹੜੇ ਪਿੰਡਾਂ ਵਿੱਚ ਜਾ ਜਾ ਕੇ ਕਹਿ ਰਹੇ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ, ਤਾਂ ਇਸ ਤਰੀਕੇ ਦਾ ਉਹ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਵੱਲੋਂ ਕੀਤਾ ਜਾ ਰਿਹਾ।